ਕੱਲ੍ਹ ਕਰੀਬ ਦਸ ਵਜੇ ਫਤਿਹ ਸਿੰਘ ਕਲੋਨੀ ਥਾਣਾ ਗੇਟ ਕੀ ਤੋਂ ਇੱਕ ਕੇਸ ਰਿਪੋਰਟਡ ਹੋਇਆ ਸੀਗਾ ਕਿ ਇੱਕ ਲੇਡੀ ਕੋਲੋਂ ਐਕਟਿਵਾ ਖੋਹੀ ਗਈ ਹੈ ਤੇ ਨਾਲ ਉਹਦੇ ਵਿੱਚ ਕੈਸ਼ ਸੀਗਾ ਚਾਰ ਲੱਖ ਉਨੱਤੀ ਹਜ਼ਾਰ ਰੁਪਈਆ, ਜਿਸ ਦੇ ਤੁਰੰਤ ਕਾਰਵਾਈ ਕਰਦਿਆਂ ਅਸੀਂ ਮੌਕਾ ਦੇਖਿਆ। ਮੈਂ ਮੌਕੇ 'ਤੇ ਪਹੁੰਚਿਆ, ਐਸਐਚਓ ਪਹੁੰਚੇ, ਚੌਂਕੀ ਇੰਚਾਰਜ ਪਹੁੰਚੇ ਸਾਡੇ। ਮੌਕੇ 'ਤੇ ਅਸੀਂ ਹਾਲਾਤ ਦੇਖੇ, ਉਹਨਾਂ ਦਾ ਕੋਲ ਸਟੇਟਮੈਂਟ ਲਈ, ਸਟੇਟਮੈਂਟ ਲੈ ਕੇ ਪਰਚਾ ਰਜਿਸਟਰ ਕੀਤਾ ਸੀ ਤੇ ਜਿਹੜੀ ਅਸੀਂ ਸਰਕਮਸਟੈਂਸਸ ਐਵੀਡੈਂਸ ਕਲੈਕਟ ਕੀਤੀ ਸੀ ਉੱਥੋਂ ਮੌਕੇ ਤੋਂ, ਪਲੱਸ ਜਿਹੜੀ ਪਰਿਵਾਰ ਦੀ ਕੁਐਸਚਨਿੰਗ ਕੀਤੀ ਅਸੀਂ, ਉਹ ਤੋਂ ਸਾਡਾ ਤੁਹਾਨੂੰ ਥੋੜ੍ਹਾ ਡਾਊਟ ਕ੍ਰੀਏਟ ਹੋਇਆ ਵੀ ਇਹ ਲੁੱਟ ਦੇ ਵਿੱਚ ਜ਼ਰੂਰ ਕੋਈ ਪਰਿਵਾਰਕ ਮੈਂਬਰ ਦੀ ਸ਼ਮੂਲੀਅਤ ਹੈਗੀ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰਿਆਂ ਦੀ ਸੀਡੀਆਰ ਲਈ, ਸਾਰਿਆਂ ਦੇ ਮੋਬਾਈਲ ਨੰਬਰ ਲੈ ਕੇ ਉਹਨਾਂ ਦੀ ਸੀਡੀਆਰ ਕਢਾਈ, ਸੀਸੀਟੀਵੀ ਫੁਟੇਜ ਲਈ। ਜਦੋਂ ਉਹਨਾਂ ਦਾ ਐਨਾਲਿਸਿਸ ਕੀਤਾ ਤਾਂ ਸਾਨੂੰ ਬਿਲਕੁਲ ਕਲੀਅਰ ਹੋ ਗਿਆ ਵੀ ਇਹ ਪਰਿਵਾਰਕ ਮੈਂਬਰ ਵੱਲੋਂ ਹੀ ਕੀਤੀ ਗਈ ਲੁੱਟ ਦਾ ਮਾਮਲਾ ਹੈ। ਜਿਸ ਤੋਂ ਬਾਅਦ ਉਹਨੂੰ ਥੋੜ੍ਹੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਉਹ ਜੋ ਉਸ ਘਰ ਦੀ ਨੂੰਹ ਸੀ ਕੋਮਲ ਸ਼ਰਮਾ, ਉਹਨੇ ਇਹ ਮੰਨਿਆ ਵੀ ਇਹ ਜਿਹੜੀ ਵਾਰਦਾਤ ਆ ਉਹਨੇ ਆਪਣੇ ਭਰਾ ਅਭਿਜੀਤ ਤੇ ਜਿਹੜਾ ਇੱਕ ਉਹਨਾਂ ਦੇ ਮੇਡ ਦਾ ਲੜਕਾ ਹੈ ਸੁਰਿੰਦਰ ਸਨੀ, ਉਹਨਾਂ ਰਲ ਕੇ ਅਸੀਂ ਪਲਾਨਿੰਗ ਕੀਤੀ ਸੀ ਤੇ ਪਲਾਨਿੰਗ ਕਰਨ ਤੋਂ ਬਾਅਦ ਇਹਨੂੰ ਅੰਜਾਮ ਦਿੱਤਾ।
ਕਿੰਨੇ ਟੋਟਲ ਆਰੋਪੀ ਨੇ ਜੇ ਪਰਚੇ ਵਿੱਚ ਬਾਈ ਨੇਮ ਰਜਿਸਟਰ?
ਇਹਦੇ ਵਿੱਚ ਟੋਟਲ ਦੇਖੋ ਜੀ ਤਿੰਨ ਆਰੋਪੀ ਨੇ, ਇੱਕ ਕੋਮਲ ਸ਼ਰਮਾ, ਉਹਦਾ ਭਰਾ ਅਭਿਜੀਤ ਤੇ ਉਹਨਾਂ ਦੀ ਮੇਡ ਦਾ ਲੜਕਾ ਜਿਹੜਾ ਸੁਰਿੰਦਰ ਸਨੀ ਹੈ। ਇਹ ਤਿੰਨਾਂ ਨੇ ਰਲ ਕੇ ਕੀਤੀ।
ਗ੍ਰਿਫਤਾਰੀ ਗ੍ਰਿਫਤਾਰੀ ਕੀਤੀ ਗਈ?
ਗ੍ਰਿਫਤਾਰੀ 'ਚ ਕੋਮਲ ਸ਼ਰਮਾ ਦੀ, ਉਹਦੇ ਭਰਾ ਅਭਿਜੀਤ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਸੁਰਿੰਦਰ ਸਨੀ ਹਾਲੇ ਫਰਾਰ ਆ। ਉਹਦੇ ਕੋਲੋਂ ਐਕਟਿਵਾ ਤੇ ਕੁਝ ਕੈਸ਼ ਦੀ ਰਿਕਵਰੀ ਉਹਦੇ ਕੋਲੋਂ ਹੋਣੀ ਅਜੇ ਬਾਕੀ ਹੈ।
ਤੇ ਕੈਸ਼ ਕਿੰਨਾ ਰਿਕਵਰ ਕਰ ਲਿਆ ਗਿਆ?
ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਰਿਕਵਰੀ ਹੁਣ ਤੱਕ ਸਾਡੀ ਹੋ ਚੁੱਕੀ ਹੈ। ਬਾਕੀ ਕੈਸ਼ ਜਿਹੜਾ ਉਹਦੇ ਕੋਲ ਸਨੀ ਕੋਲ ਆ, ਜਦੋਂ ਉਹਨੂੰ ਫੜਾਂਗੇ ਤਾਂ ਉਹ ਤੋਂ ਬਾਅਦ ਅਸੀਂ ਉਹਨੂੰ ਰਿਕਵਰੀ ਕਰਾਂਗੇ।
ਸਰ, ਕਾਰਨ ਕੀ ਰਿਹਾ ਹੈ? ਇੱਕੋ ਘਰ 'ਚ ਪੈਸੇ ਸੀਗੇ, ਸਹੁਰੇ ਦੇ ਪੈਸੇ ਸੀ, ਮੰਨ ਲਓ ਤੁਸੀਂ ਕਹਿ ਰਹੇ ਹੋ ਨੂੰਹ ਨੇ ਸਹੁਰੇ ਦੇ ਪੈਸੇ ਚੁਰਾਉਣ ਦੀ ਕੋਸ਼ਿਸ਼ ਕੀਤੀ, ਕਾਰਨ ਕੀ ਰਿਹਾ ਹੈ?
ਦੇਖੋ, ਇਹ ਜਦੋਂ ਪਰਿਵਾਰ ਦੇ ਵਿੱਚ ਆਪਸ ਵਿੱਚ ਮਿਸਟਰਸਟ ਪੈਦਾ ਹੋ ਜਾਂਦਾ ਹੈ ਪਰਿਵਾਰਕ ਮੈਂਬਰਾਂ ਦਾ, ਜਾਂ ਕਿਸੇ ਲੇਡੀ ਮੰਨ ਲਓ ਵਿਆਹੀ ਆ, ਉਹਦਾ ਸਹੁਰੇ ਪਰਿਵਾਰ ਨਾਲੋਂ ਪੇਕੇ ਪਰਿਵਾਰ ਪ੍ਰਤੀ ਖਿੱਚ ਜ਼ਿਆਦਾ ਹੁੰਦੀ ਹੈ, ਅਤੇ ਮੈਨੂੰ ਇਹ ਉਸੇ ਚੀਜ਼ ਦਾ ਨਤੀਜਾ ਲੱਗਦਾ ਹੈ, ਕਿਉਂਕਿ ਇਹ ਪਰਿਵਾਰ ਇਹਨਾਂ ਨੇ ਜਿਹੜੀ ਪਲਾਨਿੰਗ ਕੀਤੀ ਹੋਵੇ ਆਪਣੇ ਬ੍ਰਦਰ ਨਾਲ ਰਲ ਕੇ ਕੀਤੀ ਹੈ ਅਤੇ ਪੈਸੇ ਵੀ ਬ੍ਰਦਰ ਨੂੰ ਹੀ ਭੇਜੇ ਗਏ ਇਹਦੀ ਖੋਹ ਦੇ ਜਿਹੜੇ ਉਹਦੇ ਕੋਲੋਂ ਰਿਕਵਰ ਹੋਏ ਨੇ, ਅਤੇ ਇੱਥੋਂ ਇਹ ਮਾਮਲਾ ਇਹੀ ਲੱਗਦਾ ਵੀ ਇਹ ਲਾਲਚ ਦਾ ਮਾਮਲਾ।
ਤੁਸੀਂ ਕਿਹਾ ਸੀ ਸਾਰੇ ਸੀਸੀਟੀਵੀ ਟੈਕਨੀਕਲੀ।
ਕੋ ਤਾਂ ਹੀ ਤੁਹਾਨੂੰ ਅਸੀਂ ਪਹਿਲਾਂ ਹੀ ਕਿਹਾ ਵੀ ਇਹ ਸਰਕਮਸਟੈਂਸਸ ਜਿਹੜੇ ਐਵੀਡੈਂਸ ਅਸੀਂ ਕਲੈਕਟ ਕੀਤੀ, ਉਹ ਤੋਂ ਇਹੀ ਲੱਗਿਆ ਵੀ ਜਿਹੜੀਆਂ ਮਿਰਚਾਂ ਉੱਥੇ ਖਿਲਰੀਆਂ ਸੀਗੀਆਂ, ਜਿਹੜੀਆਂ ਲੇ ਉਹਨਾਂ ਇਹ ਕੀਤਾ ਸੀ, ਕਲੇਮ ਕੀਤਾ ਸੀ ਵੀ ਇਹ ਮਿਰਚਾਂ ਪਾ ਕੇ ਜਿਹੜੀ ਲੁੱਟ ਦੀ ਵਾਰਦਾਤ ਕੀਤੀ ਲੇਡੀ ਦੇ, ਉਹ ਅਸੀਂ ਉਹਨਾਂ ਮਿਰਚਾਂ ਨੂੰ ਜਿਹੜੀਆਂ ਉਸ ਪਰਿਵਾਰ ਦੇ ਘਰ ਦੇ ਵਿੱਚ ਕਿਚਨ ਦੇ ਵਿੱਚ ਮਿਰਚ ਸੀਗੀ, ਉਹਨੂੰ ਅਸੀਂ ਉਹਦੇ ਨਾਲ ਮਿਲਾਇਆ ਤਾਂ ਸਾਨੂੰ ਉਹ ਸੇਮ ਹੀ ਮਿਰਚਾਂ ਲੱਗੀਆਂ। ਉਹ ਤੋਂ ਸਾਡਾ ਡਾਊਟ ਉੱਥੋਂ ਹੀ ਸ਼ੁਰੂ ਹੋਇਆ ਸੀਗਾ। ਫਿਰ ਤਾਂ ਹੀ ਅਸੀਂ ਇਸ ਅੱਗੇ ਉਹਨੂੰ ਟੈਕਨੀਕਲੀ ਐਨਾਲਿਸਿਸ ਕੀਤਾ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਹਾਲੇ ਤੱਕ ਤਾਂ ਨਹੀਂ ਲੱਗਦਾ, ਪਰ ਫਿਰ ਵੀ ਇਹ ਅੰਡਰ ਇਨਵੈਸਟੀਗੇਸ਼ਨ ਹੈ, ਇਹਨੂੰ ਅਸੀਂ ਪ੍ਰੋਪਰਲੀ ਵਾਚ ਕਰਾਂਗੇ।
ਪੰਜਾਬ ਪੁਲਿਸ ਲਈ ਕਿੰਨਾ ਟਫ ਸੀ ਕੇਸ ਦਾ?
ਦੇਖੋ ਜੀ, ਸਾਡੇ ਵਾਸਤੇ ਹਰ ਕੇਸ ਕੋਈ ਚੈ ਇੱਕ ਚੈਲੰਜ ਹੀ ਹੁੰਦਾ ਹੈ। ਫਿਰ ਜਿਹੜੀ ਸਨੈਚਿੰਗ ਹੋ ਜਾਣੀ, ਉਹ ਵੀ ਦਿਨ ਦਿਹਾੜੇ, ਦਿਨ ਦਿਹਾੜੇ ਦਸ ਵਜੇ ਸਨੈਚਿੰਗ ਹੋ ਜਾਣੀ, ਇਹ ਮਤਲਬ ਕਿ ਦੇਖੋ ਇਹ ਇੱਕ ਧੱਬਾ ਹੈ। ਜੇ ਇਹਨੂੰ ਟਰੇਸ ਨਹੀਂ ਕਰਦੇ, ਸਾਡੇ ਉੱਤੇ ਇੱਕ ਧੱਬਾ ਸੀ। ਇਹਨੂੰ ਪੂਰਾ ਚੈਲੰਜ ਲੈ ਕੇ ਚੱਲਦੇ ਹਾਂ, ਤਾਂ ਅਸੀਂ ਇਹਨੂੰ ਸੇਮ ਡੇ ਸੇਮ ਡੇ ਛੱਡ ਕੇ ਅਸੀਂ ਦੋ ਚਾਰ ਘੰਟੇ ਦੇ ਵਿੱਚ ਹੀ ਇਹਨੂੰ ਟਰੇਸ ਕਰਕੇ ਤਾਂ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ।
ਠੀਕ।